ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਗੱਲ ਕਰਾਂਗੇ ਯੂਰੀਆ ਬਾਰੇ ਕਿ ਝੋਨੇ ਨੂੰ ਅਖੀਰਲੀ ਯੂਰੀਆ ਜਿਹੜੀ ਉਹ ਕਦੋਂ ਤੱਕ ਪਾਣੀ ਚਾਹੀਦੀ ਹੈ ਵੈਰਾਈਟੀ ਦੇ ਹਿਸਾਬ ਨਾਲ, ਤੇ ਦੂਸਰੀ ਗੱਲ ਆਪਾਂ ਝੋਨੇ ਦੇ ਬੂਟੇ ਬਣਾਉਣ ਬਾਰੇ ਕਰਾਂਗੇ ਕਿ ਜਦੋਂ ਟਿੱਲਰ ਆ ਜਿਹੜੇ ਉਹ ਕਿੰਨੇ ਦਿਨਾਂ ਤੱਕ ਆਮ ਜਿਹੜਾ ਝੋਨਾ ਉਹ ਬਣਾਉਂਦਾ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਵੀਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, YouTube ਤੇ ਤਾਂ ਤੁਸੀਂ ਦੇਖਿਆ ਹੀ ਹੋਵੇਗਾ, ਹਰ ਇੱਕ ਬਾਈ ਅਲੱਗ-ਅਲੱਗ ਜਿਹੜੇ ਮਤਲਬ ਦੱਸਦੇ ਆ ਕਿ ਇੰਨੇ ਦਿਨਾਂ ਤੱਕ ਯੂਰੀਆ ਪਾ ਦਿਓ ਤਾਂ ਵੀ ਨਹੀਂ ਨੁਕਸਾਨ ਹੁੰਦਾ। ਕਈ ਤੇ ਉਦੋਂ ਯੂਰੀਆ ਕਹਿ ਦਿੰਦੇ ਆ ਜਦੋਂ ਝੋਨਾ ਗੋਭ ਦੇ ਵਿੱਚ ਹੁੰਦਾ, ਉਦੋਂ ਕਈ ਵਾਰੀ ਕਹਿ ਦਿੰਦੇ ਆ ਕਿ ਹਾਂ ਵੀ ਯੂਰੀਆ ਜਿਹੜੀ ਇੰਨੇ ਦਿਨਾਂ ਤੱਕ ਪਾ ਦਿਓ। ਇਹ ਸਭ ਮਤਲਬ YouTube ਤੇ ਜਦੋਂ ਦੇ ਲੋਕ ਆਏ ਆ ਨਾ, ਇਹਦੇ ਵਿੱਚ ਸੌ ਚੋਂ ਦਸ ਪਰਸੈਂਟ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਸਟੀਕ ਮਿਲੇਗੀ। ਜ਼ਿਆਦਾਤਰ ਚੈਨਲ ਆ ਜਿਹੜੇ ਉਹ ਬਸ ਮਤਲਬ ਤੁੱਕੇ ਲਾਉਣ ਵਾਲੀ ਆ, ਅਲੱਗ ਜਿਹੀ ਗੱਲ ਕਰਨੀ ਹੁੰਦੀ ਆ ਉਹਨਾਂ ਨੇ। ਇੱਕ ਹੁੰਦਾ ਕਿ ਜੋ ਆਪਣੀ ਮਤਲਬ ਖੇਤੀ ਕੋਈ ਕਰਦਾ, ਉਹ ਆਪਣੇ ਤਜਰਬੇ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ, ਜਿਵੇਂ ਆਪਣਾ ਬਾਈ ਤੁਸੀਂ ਪ੍ਰਗਟ ਸਿੰਘ ਲਾ ਲਓ, ਹੈ ਨਾ, ਹੋਰ ਇੱਕ ਦੋ ਬਾਈ ਨੇ ਜਿਹੜੇ ਆਪਣੇ ਮਤਲਬ ਖੇਤੀ ਦੇ ਵਿੱਚੋਂ ਤਜਰਬਾ ਕਰਕੇ ਅੱਗੇ ਤੁਹਾਡੇ ਨਾਲ ਸਾਂਝਾ ਕਰਦੇ ਆ। ਅਤੇ ਕਈ ਸਿਰਫ ਉਹਨਾਂ ਦਾ ਇਹ ਹੈ ਕਿ ਆਪਾਂ ਇਹ ਪੰਜਾਬ ਦੀ ਯੂਨੀਵਰਸਿਟੀ ਹੈ ਜਿਹੜੀ ਪੰਜਾਬ agriculture ਯੂਨੀਵਰਸਿਟੀ LUDHIANA, ਉਹਦੇ ਉਲਟ ਚੱਲਣਾ। ਉਹ ਅਫਸਰਾਂ ਨੇ ਇਹ ਨਹੀਂ ਕੀਤਾ, ਚਲੋ ਕਮੀਆਂ ਉਹਨਾਂ ਦੇ ਵਿੱਚ ਵੀ ਹੋਣਗੀਆਂ, ਪਰ ਇਹ ਨਹੀਂ ਗੱਲ ਕਿ ਹਾਂ ਉਹ ਤੁਹਾਨੂੰ ਗਲਤ ਜਾਣਕਾਰੀ ਦੇਣਗੇ ਕਿ ਇੰਨੀ ਦਿਨ ਤੱਕ ਯੂਰੀਆ ਨਹੀਂ ਤੁਸੀਂ ਪਾਣੀ, ਇਹ ਨਹੀਂ ਪਾਉਣਾ, ਇੱਦਾਂ ਸਪਰੇਅ ਨਹੀਂ ਕਰਨੀ, ਇਹ ਵਾਲੀ ਵੈਰਾਈਟੀ ਨਾ ਲਾਓ। ਉਹਦਾ ਇਹ ਮਤਲਬ ਨਹੀਂ ਕਿ ਹਾਂ ਵੀ ਤੁਸੀਂ ਉਹਦੇ ਉਲਟ ਚੱਲੋ। ਰਹੀ ਗੱਲ ਯੂਰੀਆ ਦੀ, ਜਿਹੜੀ ਯੂਨੀਵਰਸਿਟੀ ਕਹਿੰਦੀ ਹੈ ਕਿ ਯੂਰੀਆ ਤੁਸੀਂ ਅਖੀਰਲੀ ਹੈ ਜਿਹੜੀ, ਜੇ ਤੁਹਾਡਾ ਝੋਨਾ ਮੰਨ ਲਓ ਘੱਟ ਸਮਾਂ ਲੈਣ ਵਾਲਾ, ਜਿੱਦਾਂ ਪੀ ਆਰ ਇੱਕ ਸੌ ਛੱਬੀ ਹੋ ਗਿਆ ਜਾਂ ਇਹ ਪੰਦਰਾਂ ਸੌ ਨੌ ਹੋ ਗਿਆ, ਹੋਰ ਜਿਹੜੀਆਂ ਵੀ ਵੈਰਾਈਟੀਆਂ ਘੱਟ ਲੈਂਦੀਆਂ, ਕੋਈ ਹਾਈਬ੍ਰਿਡ ਦੇ ਵਿੱਚ ਹੋ ਗਿਆ, ਅਤੇ ਉਹਨਾਂ ਦੇ ਵਿੱਚ ਯੂਰੀਆ ਜਿਹੜੀ ਤੁਸੀਂ ਪਾਣੀ ਆ ਉਹ ਆਮ ਨਾਲੋਂ ਦਸ ਦਿਨ ਪਹਿਲਾਂ ਪਾ ਦਿਓ। ਅਤੇ ਦੂਸਰੀ ਗੱਲ ਇਹ ਕਿ ਇਹ ਨਹੀਂ ਸੋਚਣਾ ਜਦੋਂ ਪਹਿਲਾਂ ਝੋਨੇ ਨੂੰ ਤੁਸੀਂ ਲਾ ਦੇਣਾ, ਉਹਦੇ ਵਿੱਚ ਕਮੀ ਇੱਕ ਵਾਰੀ ਵੀ ਜੇ ਯੂਰੀਆ ਦੀ ਆ ਗਈ, ਉੱਥੇ ਹੀ ਝੋਨੇ ਨੇ ਗਰੋਥ ਵੀ ਰੋਕ ਦੇਣੀ ਆ, ਟਿੱਲਰ ਬਣਾਉਣੇ ਵੀ ਰੋਕ ਦੇਣੇ ਆ। ਉਹਦੇ ਨਾਲ ਫਿਰ ਤੁਹਾਡਾ ਝੋਨੇ ਝੋਨੇ ਦਾ ਨੁਕਸਾਨ ਹੀ ਜ਼ਿਆਦਾ ਹੁੰਦਾ, ਰੰਗ ਵੀ ਬਦਲ ਜਾਂਦਾ। ਇਹ ਨਾ ਸੋਚਿਆ ਕਰੋ ਕਿ ਹਾਂ ਵੀ ਜੇ ਮੰਨ ਲਓ ਤੁਸੀਂ ਦੋ ਯੂਰੀਆ ਪਾ ਵੀ ਦਿੱਤੀਆਂ, ਇੱਕ ਬੈਗ, ਮੈਂ ਪਹਿਲਾਂ ਵੀ ਕਈ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਇੱਕ ਬੈਗ ਪੂਰਾ ਕਿੱਲੇ ਦੇ ਹਿਸਾਬ ਨਾਲ ਨਾ ਪਾਇਆ ਕਰੋ, ਥੋੜ੍ਹੀ ਡੋਜ਼ ਕਰ ਦਿਆ ਕਰੋ, ਪਰ ਝੋਨੇ ਨੂੰ ਚਾਰ ਪੰਜ ਵਾਰੀ ਯੂਰੀਆ ਜਿਹੜੀ ਉਹ ਤੁਸੀਂ ਜੇਕਰ ਪਾਓਗੇ, ਰਿਜ਼ਲਟ ਐਨ ਸੋਹਣਾ ਮਿਲੇਗਾ। ਜਿਹੜੇ ਕਿਸਾਨ ਵੀਰ ਇਹ ਕਹਿੰਦੇ ਕਿ ਆਪਾਂ ਕੱਦੂ 'ਚ ਯੂਰੀਆ ਗੱਡਤੀ, ਇਹ ਹੋ ਗਿਆ, ਉਹ ਹੋ ਗਿਆ, ਮਤਲਬ ਹੁਣ ਆਪਾਂ ਪਾਣੀ ਨਹੀਂ, ਜੇ ਕਈ ਤਾਂ ਕਹਿੰਦੇ ਆ ਬੀਜਤੀ ਆਪਾਂ ਯੂਰੀਆ, ਹੁਣ ਸਾਰਾ ਸੀਜ਼ਨ ਲੋੜ ਨਹੀਂ ਪੈਣੀ। ਪਰ ਕਿਸਾਨ ਵੀਰੋ, ਇਹ ਸਭ ਉਲਟ ਅਤੇ ਮੂਰਖਤਾ ਵਾਲੀਆਂ ਗੱਲਾਂ। ਜੇ ਤੁਸੀਂ ਯੂਰੀਆ ਆਮ ਝੋਨੇ ਨੂੰ ਨਹੀਂ ਵੀ ਨਾ ਪਾਓਗੇ ਤਾਂ ਵੀ ਝੋਨਾ ਮਤਲਬ ਤੁਹਾਡਾ ਝਾੜ ਆ ਜਿਹੜਾ ਉਹ ਥੋੜ੍ਹਾ ਬਹੁਤਾ ਦੇ ਜਾਏਗਾ, ਉੱਨੀ ਇੱਕੀ ਦਾ ਫਰਕ ਆ ਜਿਹੜਾ ਉਹ ਪਾ ਜਾਏਗਾ। ਕ ਪਿਛਲੀ ਵਾਰ ਤਾਂ ਚਲੋ ਮੌਸਮ ਹੀ ਸੋਹਣਾ ਸੀ, ਜੇ ਮੌਸਮ ਸੋਹਣਾ ਰਹੇ, ਠੰਡਾ ਰਹੇ, ਮੀਂਹ ਪੈਂਦਾ ਰਹੇ, ਤੁਸੀਂ ਦੇਖਿਓ ਕਦੀ ਕਿ ਮੀਂਹ ਪੈ ਕੇ ਜਦੋਂ ਹਟਦਾ ਅਗਲੇ ਦਿਨ ਝੋਨੇ ਦਾ ਰੰਗ ਦੇਖਿਓ ਕਿ ਐਨ ਗੂੜਾ ਹਰਾ ਜਿਹੜਾ ਮਤਲਬ ਹੋ ਜਾਂਦਾ। ਉਹ ਤਾਂ ਕਰਕੇ ਪਿਛਲੀ ਵਾਰੀ ਮੀਂਹ ਬਹੁਤ ਪਏ ਆ ਅਤੇ ਕਈਆਂ ਦਾ ਇਹ ਜਿਹੜਾ ਟਰੈਲ ਆ ਉਹ ਸਕਸੈਸਫੁਲ ਹੋ ਗਿਆ। ਪਰ ਇਹ ਕੋਈ ਗੱਲ ਨਹੀਂ ਆ, ਮਤਲਬ ਮੈਂ ਜਿੰਨੀ ਕੁ ਮੇਰੀ ਜਾਣਕਾਰੀ ਹੈ, ਜਿੰਨਾ ਕੁ ਮੈਂ ਮਤਲਬ ਸਿੱਖਿਆ, ਉਹਦੇ ਵਿੱਚ ਇਹੋ ਹੀ ਹੈ ਕਿ ਯੂਰੀਆ ਜੇ ਮੰਨ ਲਓ ਆਪਾਂ ਉੱਪਰ ਪਾਉਂਦੇ ਹਾਂ ਤਾਂ ਉਹ ਪੰਦਰਾਂ ਦਿਨ ਅਸਰ ਨਹੀਂ ਰੱਖਦੀ, ਮਤਲਬ ਵੱਧ ਤੋਂ ਵੱਧ ਹਫ਼ਤਾ ਅੱਠ ਦਿਨ ਅਸਰ ਆ ਜਿਹੜੀ ਯੂਰੀਆ ਰੱਖਦੀ ਹੈ। ਹਫ਼ਤਾ ਕਈ ਵਾਰੀ ਤਾਂ ਜਿਹੜੀ ਆਪਾਂ ਯੂਰੀਆ ਪਾਉਂਦੇ ਹਾਂ, ਉਹ ਹਫ਼ਤਾ ਵੀ ਨਹੀਂ ਅਸਰ ਰੱਖਦੀ। ਸੋ ਇਹ ਇੱਦਾਂ ਵਾਲਾ ਇਹ ਸਭ ਗਲਤ ਆ। ਕਈ ਕਹਿੰਦੇ ਕਿ ਇੱਕੋ ਵਾਰੀ ਜਦੋਂ ਝੋਨਾ ਲੱਗ ਗਿਆ, ਤੁਸੀਂ ਜਿੰਨੀ ਯੂਰੀਆ ਪਾਣੀ ਆ ਪਾ ਦਿਓ। ਉਹ ਤਾਂ ਫਿਰ ਝੋਨਾ ਆਪਾਂ ਸਾੜ ਬੈਠਾਂਗੇ। ਉੱਪਰੋਂ ਜਦੋਂ ਟੈਂਪਰੇਚਰ ਵਧਿਆ, ਪਾਣੀ ਗਰਮ ਹੋਇਆ, ਉਹਦੇ ਨਾਲ ਕੀ ਹੋਣਾ ਕਿ ਤੁਹਾਡੀ ਯੂਰੀਆ ਜਿਹੜੀ ਉਹਨੇ ਤੁਹਾਡੇ ਬੂਟੇ ਆ ਜਿਹੜੇ ਉਹ ਮਾਰਨੇ ਆ। ਤਾਂ ਕਰਕੇ ਇਹਦੀ ਛੋਟੀ ਡੋਜ਼ ਕਰ ਦਿਓ। ਤੁਹਾਨੂੰ ਇਹ ਵੀ ਹੋਏਗਾ ਕਿ ਜਿੱਥੇ ਤੁਸੀਂ ਤਿੰਨ ਬੈਗ ਪਾਉਂਦੇ ਹੋ, ਉੱਥੇ ਤੁਹਾਡਾ ਦੋ ਢਾਈ ਦੇ ਨਾਲ ਸਰ ਜੂਗਾ। ਇੰਨਾ ਕੁ ਤੁਸੀਂ ਮਤਲਬ ਖਿਆਲ ਆ ਜਿਹੜਾ ਉਹ ਰੱਖਣਾ। ਅਤੇ ਰਹੀ ਗੱਲ ਕਿੰਨੇ ਦਿਨਾਂ ਤੱਕ ਪਾਣੀ ਆ, ਉਹ ਤੁਸੀਂ ਦਸ ਦਿਨ ਆਮ ਛੋਟ ਵਰਾਇਟੀ ਹੈ ਜਿਹੜੀ ਉਹਦੇ ਵਿੱਚ ਘੱਟ ਪਾਣੀ ਆ, ਇਹ ਦਸ ਦਿਨ ਪਹਿਲਾਂ ਪਾ ਦੇਣੀ ਆ। ਅਤੇ ਜਿਹੜੇ ਆਮ ਝੋਨੇ ਆ, ਜਿੱਦਾਂ ਪੀ ਆਰ ਇੱਕ ਸੌ ਸਤਾਈ ਹੋ ਗਿਆ, ਜਿਹੜੇ ਲੰਮੇ ਕੱਦ ਵਾਲੇ ਆ, ਉਹਨਾਂ ਨੂੰ ਵੀ ਤੁਸੀਂ ਯੂਰੀਆ ਜਿਹੜੀ ਉਹ ਪੈਂਤੀ ਕੁ ਦਿਨਾਂ ਤੱਕ ਜਾਂ ਚਾਲੀ ਦਿਨਾਂ। ਮਤਲਬ ਇੱਕ ਗੱਲ ਹੋਰ ਆ, ਤੁਸੀਂ ਇਹ ਗੱਲ ਦਾ ਵੀ ਖਿਆਲ ਰੱਖਿਓ ਕਿ ਹਮੇਸ਼ਾ ਕਈ ਵਾਰੀ ਆਪਾਂ ਵੱਟ ਦੇ ਵੱਟ ਨਾਲ ਖੱਤਾ ਲੱਗਦਾ ਹੁੰਦਾ ਅਤੇ ਪਾਣੀ ਵੀ ਆਪਾਂ ਇੱਕੋ ਜਿਹਾ ਲਾਈਦਾ, ਲੱਗਿਆ ਵੀ ਇੱਕੋ ਦਿਨ ਹੁੰਦਾ, ਵਰਾਇਟੀ ਵੀ ਸੇ, ਪਰ ਕਈ ਜਗ੍ਹਾ ਝੋਨੇ ਆ ਜਿਹੜੇ ਉਹ ਨਹੀਂ ਚੱਲਦੇ ਸੋਹਣੇ। ਇਸ ਕਰਕੇ ਤੁਸੀਂ ਆਪਣੇ ਝੋਨੇ ਵੱਲ ਦੇਖ ਕੇ ਦੇਖਣਾ ਕਿ ਇਹਨੂੰ ਹੁਣ ਯੂਰੀਆ ਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ। ਗੋਭ ਜਦੋਂ ਝੋਨੇ ਨੂੰ ਬਣਾਉਣੀ ਆ, ਉਦੋਂ ਬਿਲਕੁਲ ਵੀ ਯੂਰੀਆ ਜਿਹੜੀ ਉਹ ਤੁਸੀਂ ਨਹੀਂ ਪਾਉਣੀ। ਅਤੇ ਇਹ ਦੇਖ ਕੇ ਕੋਈ ਪੰਜ ਸੱਤ ਦਿਨ ਉੱਪਰ ਥੱਲੇ ਹੋ ਸਕਦੇ ਆ। ਇਹ ਨਹੀਂ ਕਿ ਮੈਂ ਜੇ ਮਹੀਨੇ 'ਚ ਖਤਮ ਕਰਤੀ ਤਾਂ ਮੇਰੇ ਸਾਰੇ ਖੇਤ ਹੀ ਇੱਦਾਂ ਆ ਕਿ ਮੈਂ ਮਤਲਬ ਮਹੀਨੇ ਦੇ ਵਿੱਚ ਹੀ ਖਤਮ ਕਰਾਂਗਾ ਕਿ ਮਤਲਬ ਨਹੀਂ ਤਾਂ ਬਾਅਦ ਵਿੱਚ ਨੁਕਸਾਨ ਹੋ ਜਾਏਗਾ। ਤੁਸੀਂ ਪੰਜ ਸੱਤ ਦਿਨ ਝੋਨਾ ਦੇਖ ਕੇ ਆਪਣੇ ਉੱਪਰ ਥੱਲੇ ਕਰ ਸਕਦੇ ਹੋ, ਰੰਗ ਦੇਖ ਕੇ ਝੋਨੇ ਦਾ, ਝੋਨੇ ਦੀ ਗਰੋਥ ਦੇਖ ਕੇ ਕਿ ਇਹ ਕਿੰਨੇ ਕੁ ਦਿਨਾਂ ਤੱਕ ਗੋਭ ਭਰੇਗਾ, ਥੱਲੇ ਗੰਢ ਦੇਖ ਲਿਆ ਕਰੋ। ਸੋ ਇਹ ਪੰਜ ਸੱਤ ਦਸ ਦਿਨ ਤੁਸੀਂ ਮਤਲਬ ਉੱਪਰ ਥੱਲੇ ਕਰ ਸਕਦੇ ਹੋ, ਪਰ ਇਹ ਨਹੀਂ ਕਿ ਤੁਹਾਡਾ ਝੋਨਾ ਬਹੁਤ ਤਗੜਾ, ਜਦੋਂ ਤੋਂ ਤੁਸੀਂ ਲਾਇਆ ਉਦੋਂ ਦਾ ਹੀ ਝੋਨਾ ਤਗੜਾ, ਗਰੋਥ ਚੰਗੀ ਕੀਤੀ ਆ, ਬੂਟਾ ਸੋਹਣਾ ਬਣਾਇਆ, ਤਾਂ ਫਿਰ ਵੀ ਤੁਸੀਂ ਯੂਰੀਆ ਜਿਹੜੀ ਉਹ ਪੰਜ ਸੱਤ ਦਿਨ ਵਧਾ ਦਿਓ ਅਤੇ ਉੱਥੇ ਆਪਣਾ ਨੁਕਸਾਨ ਹੋ ਜਾਂਦਾ। ਇਹ ਹਰ ਇੱਕ ਖੇਤ ਦਾ, ਹਰ ਇੱਕ ਵਰਾਇਟੀ ਦਾ ਅਲੱਗ ਤਰੀਕਾ, ਉਹ ਦੇਖਣਾ ਤੁਸੀਂ। ਜਿਹੜੇ ਕਿਸਾਨ ਵੀਰ ਹੁਣ ਖੇਤੀ ਕਰਦੇ ਆ, ਉਹਨਾਂ ਨੂੰ ਇੰਨੀ ਕੁ ਤਾਂ ਜਾਣਕਾਰੀ ਹੋਏਗੀ ਹੈ ਨਾ ਕਿ ਕਿਹੜੇ ਟਾਈਮ ਯੂਰੀਆ ਝੋਨੇ ਦੀ ਬੰਦ ਕਰਨੀ ਆ। ਸੋ ਇਹ ਨਹੀਂ ਪੱਕੀ ਗੱਲ ਨਹੀਂ ਹੈ ਕਿ ਤੁਸੀਂ ਤੀਹ ਦਿਨ 'ਤੇ ਕਰ ਦਿਓ, ਮਹੀਨੇ 'ਤੇ ਕਰ ਦਿਓ, ਪੈਂਤੀ ਦਿਨਾਂ 'ਤੇ ਕਰ ਦਿਓ, ਚਾਲੀ ਦਿਨਾਂ 'ਤੇ ਕਰ ਦਿਓ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਹ ਗੱਲਾਂ ਦੇ ਵਿੱਚ ਨਾ ਆਇਆ ਕਰੋ, ਇਹ ਸਿਰਫ ਤੁਹਾਨੂੰ ਮਿਸਗਾਈਡ ਕਰਨ ਵਾਲੀ ਮਤਲਬ ਗੱਲ ਆ। ਆਪਣਾ ਖੇਤ ਦੇਖਿਆ ਕਰੋ ਅਤੇ ਆਮ ਝੋਨਾ ਤੁਸੀਂ ਕਹਿ ਸਕਦੇ ਹੋ ਕਿ ਪੈਂਤੀ ਤੋਂ ਚਾਲੀ ਦਿਨਾਂ ਤੱਕ ਯੂਰੀਆ ਆਪਣੀ ਪਾ ਦਿਆ ਕਰੋ ਅਤੇ ਜਿਹੜਾ ਛੋਟ ਆ ਉਹਦੇ ਵਿੱਚ ਤੁਸੀਂ ਪੰਜ ਸੱਤ ਦਿਨ ਹੋਰ ਘਟਾ ਦਿਓ। ਤੋ ਪਰ ਜੇ ਤੁਸੀਂ ਜ਼ਿਆਦਾ ਲੰਮਾ ਸਮਾਂ ਪਾਈ, ਫਿਰ ਤੁਹਾਡੇ ਪੱਤਾ ਲਪੇਟ ਵੀ ਪਏਗੀ, ਗੋਭ ਦੀ ਸੁੰਡੀ ਵੀ ਪਏਗੀ, ਉੱਪਰਲੇ ਪੱਤੇ ਕੋਲੇ ਹੋ ਜਾਣਗੇ। ਬੇਸ਼ੱਕ ਤੁਹਾਡਾ ਝੋਨਾ ਕਾਲਾ ਜ਼ਰੂਰ ਲੱਗੇਗਾ, ਪਰ ਤੁਹਾਡਾ ਨੁਕਸਾਨ ਆ ਜਿਹੜਾ ਉਹ ਜ਼ਿਆਦਾ ਹੋਏਗਾ। ਹੁਣ ਜੇ ਗੱਲ ਕਰੀਏ ਆਪਾਂ ਟਿੱਲਰ ਦੀ ਕਿ ਝੋਨਾ ਕਦੋਂ ਤੱਕ ਬਣਾਉਂਦਾ ਕਿਸਾਨ ਵੀਰੋ, ਆਮ ਜਿਹੜਾ ਝੋਨਾ ਉਹ ਮਤਲਬ ਜੇ ਸਹੀ ਤਰੀਕੇ ਦੇ ਵਿੱਚ ਜਿਹੜਾ ਲੱਗਾ ਉਹ ਤੀਹ ਦਿਨਾਂ ਤੋਂ ਲੈ ਕੇ ਅਤੇ ਆਮ ਮਤਲਬ ਉਹ ਵੀ ਵਰਾਇਟੀ ਵਾਈਜ਼ ਤੁਹਾਡਾ ਆ ਗਿਆ। ਜੇ ਮੈਂ ਆਮ ਪੀ ਆਰ ਕਿਸਮਾਂ ਦੀ ਕਰਾਂ ਗੱਲ ਕਰਾਂ ਤਾਂ ਉਹ ਝੋਨੇ ਬੂਟਾ ਕਈ ਤਾਂ ਤੀਹ ਦਿਨਾਂ ਦੇ ਵਿੱਚ ਹੀ ਕਰ ਜਾਂਦੇ ਆ ਬੂਟਾ ਜਿੰਨਾ ਉਹਨਾਂ ਨੇ ਕਰਨਾ, ਕਈ ਪੈਂਤੀ ਲੈ ਜਾਂਦੇ ਆ, ਕਈ ਚਾਲੀ ਲੈ ਜਾਂਦੇ। ਉਹ ਤੁਹਾਡੇ ਖੇਤ ਦੇ ਹਿਸਾਬ ਨਾਲ ਅਲੱਗ-ਅਲੱਗ ਮਤਲਬ ਤਰੀਕਾ। ਪਰ ਆਮ ਜੇ ਲੰਮੇ ਸਮੇਂ ਦੀ ਵੈਰਾਈਟੀ ਆ ਤੇ ਉਹ ਤੁਸੀਂ ਕਹਿ ਸਕਦੇ ਹੋ ਕਿ ਪੰਤਾਲੀ ਦਿਨਾਂ ਤੱਕ, ਪੰਜਾਹ ਦਿਨਾਂ ਤੱਕ ਜਿਹੜਾ ਬੂਟਾ ਉਹ ਬਣਾਏਗੀ, ਪਰ ਉਹ ਵੀ ਖੇਤ ਦੇ ਹਿਸਾਬ ਨਾਲ, ਵੈਰਾਈਟੀ ਦੇ ਹਿਸਾਬ ਨਾਲ ਹੁੰਦਾ। ਤਾਂ ਕਰਕੇ ਕਿਸੇ ਦਾ ਝੋਨਾ ਦੇਖ ਕੇ ਨਾ, ਕਈ ਵਾਰੀ ਆਪਣਾ ਝੋਨਾ ਦਸ ਦਿਨ ਪਿੱਛੇ ਚੱਲ ਰਿਹਾ ਹੁੰਦਾ, ਮਤਲਬ ਡਿਲੇ 'ਤੇ ਚੱਲਣ ਡਿਆ ਹੁੰਦਾ, ਕਿਸਮ ਆਪਾਂ ਉੱਦਾਂ ਦੀ ਕੋਈ ਲਾਈ ਦੀ ਹੁੰਦੀ ਹੈ ਜਾਂ ਆਪਣਾ ਖੇਤ ਦਾ ਹਿਸਾਬ ਕਿਤਾਬ ਵੀ ਉੱਦਾਂ ਦਾ ਹੁੰਦਾ, ਅਤੇ ਦੂਸਰੇ ਦੇ ਟਿੱਲਰ ਵੇਖ ਕੇ ਆਪਾਂ ਘਬਰਾਈ ਜਾਈਦਾ। ਪਰ ਇੱਦਾਂ ਨਾ ਥੋੜ੍ਹਾ ਜਿਹਾ ਖੇਤੀ ਹੈ ਜਿਹੜੀ ਸਬਰ ਵਾਲਾ ਕੰਮ, ਥੋੜ੍ਹਾ ਜਿਹਾ ਸਬਰ ਰੱਖਿਆ ਕਰੋ। ਬਾਕੀ ਕੋਈ ਵੀ ਕਿਤੇ ਵੀ ਆਪਾਂ ਕਿਸੇ ਦੇ ਖੇਤ ਨਾਲ ਆਪਣਾ ਖੇਤ ਕੰਪੈਰੀਜ਼ਨ ਹੈ ਜਿਹੜਾ ਉਹ ਨਹੀਂ ਕਰ ਸਕਦੇ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।